ਜਿਹੜਾ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਹੋ ਕੇ ਕੁਝ ਨਹੀਂ ਕਰ ਸਕਿਆ, ਐਮਐਲਏ ਬਣ ਕੇ ਕੀ ਕਰ ਲੂ? ਪਹਿਲਾਂ 94 ਐਮਐਲਏ ਪਹਿਲਾਂ। ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ, ਤੁਹਾਡੇ ਨਾਲ ਭਗਵੰਤ ਮਾਨ ਦੀ ਸਾਜ਼ਿਸ਼ ਹੋ ਰਹੀ ਹੈ। ਇਹ ਸੰਜੀਵ ਅਰੋੜਾ ਜੇ ਜਿੱਤ ਗਿਆ, ਹੋ ਸਕਦਾ ਤੁਹਾਨੂੰ ਕੇਜਰੀਵਾਲ ਸਾਹਿਬ ਕੁਰਸੀ ਤੋਂ ਲਾਹ ਕੇ ਤੁਹਾਨੂੰ ਰਾਜ ਸਭਾ 'ਚ ਭੇਜ ਦੇਣ, ਆਪ ਮੁੱਖ ਮੰਤਰੀ ਬਣ ਜਾਣ। ਸਾਡੇ ਪੰਜਾਬ ਦੇ ਹਾਲਾਤ ਜਿਹੜੇ ਬਣੇ ਨੇ, ਇੱਥੇ ਗਰੀਬੀ ਆ ਗਈ, ਇੱਥੇ ਗੁੰਡਾਗਰਦੀ, ਗੈਂਗਸਟਰਵਾਦ, ਇਹ ਸਾਰੇ ਦਿੱਲੀ ਦੇ ਨਕਾਰੇ ਹੋਏ। ਭਾਰਤ ਭੂਸ਼ਣ ਗਿਰੇ ਹੋਏ ਕਿਰਦਾਰ ਦਾ ਗੁੰਡਾ ਬੰਦਾ, ਬਦਮਾਸ਼ ਅਸਲੀ। ਸੰਤ ਭਿੰਡਰਾਂ ਵਾਲੇ ਨਹੀਂ ਰਹੇ। BharatbhushanAshu ਨੇ ਲੱਡੂ ਵੰਡੇ, ਕਹਿੰਦੇ ਭੰਗੜਾ ਪਾਇਆ। ਜਿੰਨੇ ਸਿੱਖ ਨੇ, ਜੂਨ ਦਾ ਮਹੀਨਾ ਚੱਲ ਰਿਹਾ, ਜਿਹੜੇ ਸਿੱਖਾਂ ਦੀ ਜ਼ਮੀਰ ਜਾਗਦੀ ਹੈ, BharatbhushanAshu ਨੂੰ ਵੋਟ ਨਾ ਪਾਇਓ। ਅਸੀਂ ਲੁਧਿਆਣੇ ਵਾਲਿਆਂ ਨੂੰ ਕਹਿੰਦੇ ਆ, ਇਹ ਬੰਦਾ ਸੁਖਬੀਰ ਬਾਦਲ ਵਾਅਦੇ ਦਾ ਪੱਕਾ ਹੈ, ਜੋ ਇਹਨੇ ਵਾਅਦਾ ਕਰਿਆ ਪੂਰਾ ਕਰੂਗਾ। ਤੁਸੀਂ ਡਟ ਕੇ ਪਰਉਪਕਾਰ ਸਿੰਘ ਘੁੰਮਣ ਨੂੰ ਵੋਟ ਪਾਓ। ਅਕਾਲੀ ਦਲ ਦੀ ਇੰਨੀ ਚੜ੍ਹਾਈ ਸੀ, ਕੋਈ ਲਾਹ ਨਹੀਂ ਸੀ ਸਕਦਾ। ਫਿਰ ਦਿੱਲੀ ਤੋਂ ਸਾਜ਼ਿਸ਼ ਚੱਲੀ, ਬੇਅਦਬੀਆਂ ਕਰਾਓ। ਆ ਝਾੜੂ ਵਾਲਿਆਂ ਦਾ ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਉਂਦਾ ਫੜਿਆ ਨਹੀਂ ਗਿਆ ਐਮਐਲਏ, 5 ਸਾਲ ਦੀ ਕੈਦ ਹੋਈ ਨਹੀਂ। ਜੇ ਕੁਰਾਨ ਸ਼ਰੀਫ ਦੀ ਬੇਅਦਬੀ ਇਹ ਲੋਕ ਕਰ ਸਕਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਕਰ ਸਕਦੇ? ਤੇ ਸੁਖਬੀਰ ਬਾਦਲ ਨਾਲ ਧੱਕਾ ਕਰਿਆ ਸਾਰਿਆਂ ਨੇ, ਧੋਖਾ ਕਰਿਆ। ਇਹ ਇਆਲੀ ਵਰਗੇ ਸੁਖਬੀਰ ਨੇ ਬਣਾਏ ਨੇ, ਜਗੀਰ ਕੌਰ ਵਰਗੀਆਂ ਨੂੰ ਐਡੇ ਐਲੀਗੇਸ਼ਨ ਗੰਭੀਰ ਲੱਗੇ, ਸਜ਼ਾ ਹੋਈ, ਸੁਖਬੀਰ ਬਾਦਲ ਨਹੀਂ ਪ੍ਰਧਾਨ ਬਣਾਇਆ। ਹੁਣ ਸੁਖਬੀਰ ਬਾਦਲ ਦੰਦੀਆਂ ਵੱਢਦਾ, ਹੁਣ ਮਾੜਾ ਕਹਿੰਦੇ ਨੇ। ਜਦੋਂ ਤਾਂ ਬਾਦਲ ਪਾਵਰ ਦਿੰਦਾ ਸੀ, ਬਾਦਲ ਚੰਗਾ। ਆਪ ਡੇਰਾ ਖੋਲ੍ਹੀ ਬੈਠੀ ਆ, ਦੂਜਿਆਂ ਨੂੰ ਸਾਡੇ ਵਰਗਿਆਂ ਨੂੰ ਡੇਰੇਦਾਰ ਦੱਸਦੀ ਹੈ, ਆਪ ਬਾਬਿਆਂ ਦੇ ਡੇਰੇ 'ਚ ਬੈਠੀ। ਅਕਾਲੀ ਦਲ ਇੱਕੋ ਹੀ ਆ ਜਿਹੜਾ 1920 ਚ ਬਣਿਆ ਸੀ, ਚੋਣ ਨਿਸ਼ਾਨ ਜਿਹਦਾ ਤੱਕੜੀ ਹੈ। ਐ ਤਾਂ ਹੁਣ ਕਿੰਨੇ ਅਕਾਲੀ ਦਲ ਬਣ ਗਏ।
Punjab ਦੇ ਲੁਧਿਆਣਾ ਵਿੱਚ ਜਿਹੜੇ ਵੈਸਟ ਲੁਧਿਆਣਾ ਦੀ ਜਿਹੜੀ ਚੋਣ ਹੈ, ਉਹ ਪੂਰੀ ਸਰਗਰਮ ਹੋ ਚੁੱਕੀ ਹੈ। ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਉੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਹੜੀ ਪੂਰੀ ਸਰਗਰਮੀ ਹੈ। ਜਿਸ ਤਰ੍ਹਾਂ ਗਰਮੀ ਵੱਧਦੀ ਜਾ ਰਹੀ ਹੈ, 43 ਦਾ 44 ਦਾ ਟੈਂਪਰੇਚਰ ਹੋ ਰਿਹਾ, ਉਸੇ ਤਰ੍ਹਾਂ ਚੋਣ ਦਾ ਪਾਰਾ ਵੀ ਹਾਈ ਹੁੰਦਾ ਜਾ ਰਿਹਾ। ਅੱਜ ਅਸੀਂ ਜਿਹੜੇ ਧਾਰਮਿਕ ਪ੍ਰਚਾਰਕ ਨੇ ਬਾਬਾ ਸੁਰਜੀਤ ਸਿੰਘ ਘਨੂੜਕੀ ਵਾਲੇ, ਉਹਨਾਂ ਕੋਲੇ ਬੈਠੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ? ਕਾਫੀ ਸਰਗਰਮ ਹੋ ਚੁੱਕੀ ਹੈ ਚੋਣ, ਪਰ ਬੀਜੇਪੀ ਵੱਲੋਂ, Congress ਵੱਲੋਂ, ਅਕਾਲੀ ਦਲ ਵੱਲੋਂ ਤੇ aam aadmi party ਵੱਲੋਂ ਵੱਖ-ਵੱਖ ਆਪੋ ਆਪਣੇ ਜਿਹੜੇ ਲੀਡਰ ਨੇ ਉਹ ਉਤਾਰੇ ਗਏ ਨੇ। ਕਿਵੇਂ ਦੇਖਦੇ ਹੋ ਇਹ ਸਭ, ਕਿਉਂਕਿ ਇੱਕ ਲੀਡਰ ਦੀ ਮੌਤ ਹੋਣ ਤੋਂ ਬਾਅਦ ਜਿਮਨੀ ਚੋਣ ਹੋਣ ਜਾ ਰਹੀ ਹੈ?
ਸਭ ਤੋਂ ਪਹਿਲਾਂ ਤੁਹਾਨੂੰ ਅਤੇ ਤੁਹਾਡੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਮਨੀ ਚੋਣ ਹੋਣ ਦਾ ਕਾਰਨ ਤੁਸੀਂ ਦੱਸ ਦਿੱਤਾ ਹੈ। ਗੋਗੀ ਜੀ ਬਹੁਤ ਚੰਗੇ ਬੰਦੇ ਸੀ, ਉਹਨਾਂ ਦੀ ਮੌਤ ਹੋਈ, ਉਹ ਇੱਕ ਰਹੱਸ ਹੈ।
ਸਮਝ ਤੋਂ ਬਾਹਰ ਹੈ ਵੀ ਕਿੱਦਾਂ ਗੋਲੀ ਚੱਲ ਗਈ, ਕਿੱਦਾਂ ਮੌਤ ਹੋ ਗਈ। ਸਾਨੂੰ ਤਾਂ ਇਹ ਕੋਈ ਸਾਜ਼ਿਸ਼ ਦੀ ਬੂ ਆਉਂਦੀ ਹੈ ਇਹ ਘਟਨਾ ਚੋਂ, ਸਿੱਧੀ ਗੱਲ ਆ।
ਜੀ
ਕਿਉਂ ਮੌਕੇ ਦੀ ਸਰਕਾਰ ਸੀ, ਇਹਨਾਂ ਨੇ ਗੱਲ ਦੱਬ ਲਈ।
ਜੀ।
ਕਿਉਂਕਿ ਗੋਗੀ ਜੀ ਬੜੇ ਜ਼ਮੀਰ ਵਾਲੇ ਬੰਦੇ ਸੀ, ਜਾਗਦੀ ਜ਼ਮੀਰ ਵਾਲੇ, ਉਹ ਤਾਂ ਸਰਕਾਰ ਦੇ ਖਿਲਾਫ ਵੀ ਖੜੇ ਹੋ ਜਾਂਦੇ ਸੀ, ਤੁਹਾਨੂੰ ਪਤਾ ਹੀ ਹੈ। ਸੋ ਉਸ ਤੋਂ ਬਾਅਦ ਫਿਰ ਉਹਨਾਂ ਨਾਲ ਇੱਕ ਧੱਕਾ ਵੀ ਹੋਇਆ।
ਹੂੰ।
ਹੱਕ ਬਣਦਾ ਸੀ ਉਹਨਾਂ ਦੇ ਪਰਿਵਾਰ ਦਾ ਟਿਕਟ ਦੇਣ ਦਾ, ਲੇਕਿਨ ਕੇਜਰੀਵਾਲ ਜਾਂ ਤਾਂ ਆਪ ਰਾਜ ਸਭਾ 'ਚ ਜਾਣਾ ਚਾਹੁੰਦਾ ਹੈ ਜਾਂ ਸਾਡੇ ਪ੍ਰਿਯ ਮੁੱਖ ਮੰਤਰੀ ਸਾਹਿਬ ਨੂੰ ਰਾਜ ਸਭਾ 'ਚ ਭੇਜ ਕੇ ਆਪ ਕੁਰਸੀ ਤੇ ਕਾਬਜ਼ ਹੋਣਾ ਚਾਹੁੰਦਾ।
ਜੀ। ਹੂੰ।
ਹਾਂਜੀ, ਜਿਹੜੀ ਸੱਚੀ ਗੱਲ ਹੈ।
ਜੀ।
ਸੋ ਜਿਹੜਾ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਹੋ ਕੇ ਕੁਝ ਨਹੀਂ ਕਰ ਸਕਿਆ, ਐਮਐਲਏ ਬਣ ਕੇ ਕੀ ਕਰ ਲੂ? ਪਹਿਲਾਂ 94 ਐਮਐਲਏ ਪਹਿਲਾਂ ਨੇ, ਕਿੱਡੇ ਕਿੱਡੇ ਦਾਅਵੇ ਵਾਅਦੇ ਕਰਕੇ ਲੋਕ ਆਏ ਸੀ।
ਹੂੰ।
ਕਿਉਂਕਿ ਸਾਡਾ ਤਾਂ ਤੁਹਾਨੂੰ ਪਤਾ ਸੀ ਤਾਂ ਬਚਪਨ ਤੋਂ ਧਾਰਮਿਕ ਹੈ, ਅਸੀਂ ਕਿਹੜਾ ਕੋਈ ਚੋਣ ਲੜਨੀ ਹੈ।
ਜੀ।
ਸਾਨੂੰ ਨਾ ਬਚਨਾਂ ਤੋਂ ਮੁੱਕਰਨ ਵਾਲੇ ਬੰਦੇ ਪਸੰਦ ਨਹੀਂ, ਝੂਠ ਬੋਲਣ ਵਾਲੇ। ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਅਸੀਂ ਬੋਰਡ ਨਹੀਂ ਲਾਉਣੇ। ਉਹ ਤੁਸੀਂ ਤਾਂ ਭਾਈ ਬੋਰਡ ਤੁਸੀਂ ਵਧਾ ਤੇ ਵੀਆਈਪੀ ਗੱਡੀਆਂ ਤੁਸੀਂ ਦੂਜਿਆਂ ਨਾਲੋਂ ਵੱਧ ਲਈ ਫਿਰਦੇ ਹੋ। ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਤੁਹਾਡੇ ਨਾਲ ਭਗਵੰਤ ਮਾਨ ਜੀ ਸਾਜ਼ਿਸ਼ ਹੋ ਰਹੀ ਹੈ। ਇਹ ਸੰਜੀਵ ਅਰੋੜਾ ਜੇ ਜਿੱਤ ਗਿਆ, ਹੋ ਸਕਦਾ ਤੁਹਾਨੂੰ ਕੇਜਰੀਵਾਲ ਸਾਹਿਬ ਕੁਰਸੀ ਤੋਂ ਲਾਹ ਕੇ ਤੁਹਾਨੂੰ ਰਾਜ ਸਭਾ 'ਚ ਭੇਜ ਦੇਣ, ਆਪ ਮੁੱਖ ਮੰਤਰੀ ਬਣ ਜਾਣ। ਸਾਥੋਂ ਬਰਦਾਸ਼ਤ ਨਹੀਂ ਹੋਣਾ। ਤੁਸੀਂ ਫੇਰ ਵੀ ਸਾਡੇ ਆਪਦੇ ਹੋ, ਸਾਡੇ ਪਿੰਡਾਂ ਦੇ ਹੋ, ਸਾਡੇ ਭਰਾ ਹੋ। ਸੋ ਤੁਸੀਂ ਥੋੜਾ ਜਿਹਾ ਦਿਮਾਗ ਲੜਾਇਓ, ਅੱਜ ਬਹਿ ਕੇ ਵਿਚਾਰ ਕਰਿਓ। ਸੋ ਇਸ ਕਰਕੇ ਜੀ ਕੋਈ ਸੰਜੀਵ ਅਰੋੜੇ ਨੂੰ, ਉਹ ਆਲਰੇਡੀ ਮੈਂਬਰ ਹੈ ਰਾਜ ਸਭਾ ਦਾ, ਉਹਨੂੰ ਵੋਟ ਪਾਉਣ ਦੀ ਕੋਈ ਤੁਕ ਨਹੀਂ ਬਣਦੀ।
ਹੂੰ। ਬਾਬਾ ਜੀ, ਜੇ ਗੱਲ ਕੀਤੀ ਜਿਵੇਂ ਤੁਸੀਂ punjab ਸਰਕਾਰ ਦੀ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਕੇਜਰੀਵਾਲ ਦੀ ਗੱਲ ਕਰ ਲਈ ਜਾਂ ਹੋਰ ਕਾਫੀ ਲੀਡਰ ਹੈਗੇ ਆ ਜਿਹੜੇ ਦਿੱਲੀ ਤੋਂ ਨਕਾਰੇ ਹੋਏ ਹੁਣ punjab ਦੇ ਵਿੱਚ ਉੱਚ ਅਹੁਦਿਆਂ 'ਤੇ ਬਿਰਾਜਮਾਨ ਹੋ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ punjab ਦੇ ਵਿੱਚ ਵੀ ਵਧੀਆ ਤੋਂ ਵਧੀਆ ਬੰਦੇ ਪਏ ਆ, ਪਰ ਹੁਣ ਜਿਹੜੇ ਕਹਿੰਦੇ ਸੀ ਵੀ ਅਸੀਂ ਬਾਹਰਲਿਆਂ ਨੂੰ ਨਹੀਂ ਆਉਣ ਦੇਵਾਂਗੇ, ਅੱਜ ਉਹੀ ਸਰਕਾਰ ਜਿਹੜੀ ਬਾਹਰਲੇ ਦਿੱਲੀ ਤੋਂ ਲਿਆ ਕੇ ਇੱਥੇ ਸਾਡੇ ਤੇ ਥੋਪ ਰਹੇ ਨੇ, ਕਿਵੇਂ ਦੇਖਦੇ ਹੋ ਚੀਜ਼?
ਜਿੰਨੇ ਦਿੱਲੀ ਤੋਂ ਕੱਢੇ ਵੱਢੇ ਨੇ ਨਾ, ਜਦੋਂ ਦੇ ਉੱਥੋਂ ਆਏ ਨੇ punjab 'ਚ, ਇਹਨਾਂ ਨੇ ਸਾਡੇ punjab 'ਚ ਅੱਗ ਲਾ ਛੱਡੀ ਆ।
ਹੂੰ।
ਸਾਡੇ punjab ਦੇ ਹਾਲਾਤ ਜਿਹੜੇ ਬਣੇ ਨੇ, ਇੱਥੇ ਗਰੀਬੀ ਆ ਗਈ, ਇੱਥੇ ਗੁੰਡਾਗਰਦੀ, ਗੈਂਗਸਟਰਵਾਦ, ਇਹ ਸਾਰੇ ਦਿੱਲੀ ਦੇ ਨਕਾਰੇ ਹੋਏ ਜਿਹੜੇ ਲੀਡਰ ਨੇ। ਅਸੀਂ ਮਹੀਨੇ ਬਾਅਦ ਉੱਥੇ ਕਥਾ ਕਰਨ ਜਾਂਦੇ ਆ, ਇਹਨਾਂ ਦੀ ਕੋਈ ਮਕਾਨ ਨਾ ਜਾਵੇ ਉੱਥੇ ਮਰਿਆਂ ਦੀ, ਇੰਨਾ ਲੋਕ ਇਹਨਾਂ ਨੂੰ ਹੇਟ ਕਰਦੇ ਨੇ।
ਹੂੰ।
ਇਹ ਉਰੇ ਇੱਥੇ punjab 'ਚ ਆ ਕੇ ਬਹਿ ਗਏ। ਸਾਡੇ punjab ਦਾ ਇਹਦਾ ਗੁਰੂਆਂ ਪੀਰਾਂ ਦੇ ਨਾਂ ਤੇ ਵੱਸਦਾ, ਕੋਈ ਕਸਰ ਛੱਡੀ ਆ? ਮੂਸੇ ਵਾਲੇ ਦਾ ਕਤਲ ਕਰਾਤਾ, ਜਿਹਨੂੰ ਸਿਕਿਉਰਿਟੀ ਦੀ ਲੋੜ ਆ ਉਹਨੂੰ ਸਿਕਿਉਰਿਟੀ ਨਹੀਂ ਦਿੰਦੇ।
ਹੂੰ।
ਸਾਨੂੰ ਇੱਥੇ ਰੋਜ਼ ਧਮਕੀਆਂ ਆਉਂਦੀਆਂ ਨੇ।
ਹੂੰ।
ਅਸੀਂ ਇੱਕ ਪ੍ਰਮਾਤਮਾ ਆਸਰੇ ਬੈਠੇ ਆ।
ਹੂੰ।
ਜੇ ਕੋਈ ਸਾਡੇ ਪਰਿਵਾਰ ਨਾਲ ਜਾਂ ਸਾਡੇ ਨਾਲ ਮਿਸ ਹੈਪਨ ਹੋ ਗਿਆ, ਅੱਜ ਤੁਹਾਡੇ ਚੈਨਲ ਤੇ ਕਹਿੰਦੇ ਆ, ਸਰਕਾਰ ਜ਼ਿੰਮੇਵਾਰ ਹੋ। ਆਪਦੇ ਬੰਦਿਆਂ ਨੂੰ ਜਿਹਨੂੰ ਲੋੜ ਨਹੀਂ ਗਨਮੈਨ ਦੇਈ ਜਾਂਦੇ ਹੋ ਤੁਸੀਂ।
ਲੁਧਿਆਣਾ ਇਲੈਕਸ਼ਨ ਚੱਲ ਰਹੀ ਹੈ, ਪੂਰਾ ਅਖਾੜਾ ਭਖਿਆ ਹੋਇਆ ਹੈ। BharatbhushanAshu ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਜੇਲ੍ਹ ਵੀ ਕੱਟ ਚੁੱਕੇ ਨੇ, ਕਿਵੇਂ ਕਿੱਦਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਹੈਗਾ, ਲੁਧਿਆਣੇ ਵਾਸੀ ਨੇ ਜਿਹੜੇ, ਉਹ ਕੀ ਸੋਚਦੇ ਆ ਉਹਨਾਂ ਬਾਰੇ?
ਭਾਰਤ ਭੂਸ਼ਣ ਗਿਰੇ ਹੋਏ ਕਿਰਦਾਰ ਦਾ ਗੁੰਡਾ ਬੰਦਾ, ਬਦਮਾਸ਼ ਹੱਸ ਰਿਹਾ। 1984 ਜੂਨ ਚ ਵਾਪਰਿਆ ਨਾ ਅਸੀਂ ਟਕਸਾਲ ਦਾ ਨੂਨ ਖਾਦਾ।
ਜੀ,
ਸਾਡੇ ਕੋਲੇ ਦਿੱਲੀ ਵਾਹਿਗੁਰੂ ਲੁਧਿਆਣੇ ਦੀਆਂ ਸੰਗਤਾਂ ਦੇ ਮੈਸੇਜ ਆਏ ਨੇ। BharatbhushanAshu ਨੇ ਜਦੋਂ ਵੱਡੇ ਮਹਾਂਪੁਰਖ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਹੋ ਗਏ, ਜਦੋਂ ਉਹਨਾਂ ਦੀ ਖਬਰ ਫੈਲੀ ਰੇਡੀਓਜ਼ ਤੇ ਵੀ ਸੰਤ ਭਿੰਡਰਾਂ ਵਾਲੇ ਨਹੀਂ ਰਹੇ, BharatbhushanAshu ਨੇ ਲੱਡੂ ਵੰਡੇ, ਕਹਿੰਦੇ ਭੰਗੜਾ ਪਾਇਆ। ਜਿਹੜਾ ਆਪਣੇ ਮਹਾਂਪੁਰਖਾਂ ਤੇ ਆਪਰੇਸ਼ਨ ਬਲੂ ਸਟਾਰ ਹੋਣ ਤੇ ਭੰਗੜਾ ਪਾਉਂਦਾ, ਸਾਡਾ ਲੱਗਿਆ ਕੀ ਉਹ? ਜਿੰਨੇ ਸਿੱਖ ਨੇ, ਜੂਨ ਦਾ ਮਹੀਨਾ ਚੱਲ ਰਿਹਾ, ਜਿਹੜੇ ਸਿੱਖਾਂ ਦੀ ਜ਼ਮੀਰ ਜਾਗਦੀ ਹੈ, BharatbhushanAshu ਨੂੰ ਵੋਟ ਨਾ ਪਾਇਓ, ਇਹਦੇ ਨਾਲੋਂ ਚੰਗਾ ਨੋਟਾਂ ਨੂੰ ਵੋਟ ਪਾ ਦਿਓ। ਜੇ ਤੁਸੀਂ BharatbhushanAshu ਨੂੰ ਵੋਟ ਪਾਤੀ, ਤੁਸੀਂ ਗੁੰਡਾਗਰਦੀ ਤੇ ਮੋਹਰ ਲਾਓਗੇ। ਰਾਜੇ ਵੜਿੰਗ ਨੂੰ ਇਹ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਆਸ਼ੂ। ਸੋ ਰਾਜਾ ਵੜਿੰਗ ਜੀ ਧਿਆਨ ਨਾਲ ਸੁਣ ਲਓ, ਜਿਹੜਾ ਬੰਦਾ ਤੁਹਾਨੂੰ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ, ਤੁਸੀਂ ਕਿਉਂ ਉਹਦੇ ਲਈ ਚੋਣ ਪ੍ਰਚਾਰ ਕਰਦੇ ਹੋ? ਇਹਨੂੰ ਪਾਰਟੀ ਚੋਂ ਕੱਢ ਕੇ ਪਰੇ ਮਾਰੋ। ਇਹ ਬੰਦਾ ਯੋਗ ਹੈ ਪਾਰਟੀ 'ਚ ਰੱਖਣ ਦਾ? ਗੁੰਡਾਗਰਦੀ ਦਾ ਦੂਜਾ ਨਾਮ ਹੈ। ਫਿਰ ਇਹ ਕਿੰਨੇ ਕਰਪਸ਼ਨ ਦੇ ਕੇਸਾਂ 'ਚ ਜੇਲ੍ਹ ਆਇਆ, ਇੱਥੇ ਨਾਭੀ ਰਿਹਾ ਸਾਡੇ ਕੋਲੇ। ਜੇ ਤੂੰ ਐਡਾ ਬਦਮਾਸ਼ ਤੀ ਜੇਲ੍ਹ 'ਚ ਨਾ ਬੋਲਿਆ, ਸਾਡੇ ਕੋਲੇ ਸਾਰੇ ਅਫਸਰ ਦੱਸਦੇ ਨੇ ਭਿੱਗੀ ਬਿੱਲੀ ਬਣਿਆ ਰਿਹਾ। ਇਹ ਬਦਮਾਸ਼ੀ ਕਰਦੇ ਨੇ ਜਿੱਥੇ ਗਰੀਬ ਹੁੰਦਾ ਕੋਈ ਆਮ। ਲੈ ਸਾਡੇ ਸਾਹਮਣੇ ਬੋਲ ਕੇ ਦਿਖਾਓ, ਇਹ ਪਿੰਡਰਾਂ ਵਾਲੇ ਸੰਤਾਂ ਦੇ ਬਾਰੇ ਤੈਨੂੰ ਦੱਸਾਂਗੇ। ਉਸ ਤੋਂ ਬਾਅਦ ਪਰਉਪਕਾਰ ਘੁੰਮਣ ਦੀ ਗੱਲ ਆ ਗਈ।
ਜੀ,
ਜੇ ਪਰਉਪਕਾਰ ਘੁੰਮਣ ਆਜ਼ਾਦ ਚੋਣ ਲੜਦਾ ਸੀ ਤਾਂ ਵੀ ਉਹਦੀ ਸਪੋਰਟ ਕਰਨੀ ਸੀ। ਉਹ ਬੰਦੇ ਬਾਰੇ ਉਹ ਫ੍ਰੀ ਚੋਂ ਕੇਸ ਲੜਦਾ। ਇੱਕ ਦਲਰੋਜ਼ ਸੀ ਨਾ ਬੱਚੀ ਦਲਰੋਜ਼ ਬੱਚੀ ਨੂੰ ਕਿਸੇ ਨੇ ਲਿਜਾ ਕੇ ਦੱਬਤਾ, ਉਹਦੀ ਕਾਤਲ ਨੂੰ ਇਹਨੇ ਫਾਂਸੀ ਦੀ ਸਜ਼ਾ ਕਰਾਈ ਆ ਪਰਉਪਕਾਰ ਘੁੰਮਣ ਨੇ।
ਜੀ,
ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ 1.5 ਸਾਲ ਰਹਿ ਗਿਆ, ਤੁਸੀਂ ਪਰਉਪਕਾਰ ਘੁੰਮਣ ਨੂੰ 1.5 ਸਾਲ ਦੇ ਦਿਓ। ਜੇ ਪਰਉਪਕਾਰ ਘੁੰਮਣ ਤੁਹਾਡਾ ਕੰਮ ਨਹੀਂ ਕਰੂਗਾ, ਤੁਹਾਡੇ ਨਾਲ ਧੋਖਾ ਕਰੂਗਾ, ਸਭ ਤੋਂ ਪਹਿਲਾਂ ਅਸੀਂ ਉਹਦੇ ਖਿਲਾਫ ਬੋਲਾਂਗੇ, ਤੁਹਾਡੇ ਨਾਲ ਵਾਅਦਾ ਰਿਹਾ। ਪਰਫੈਕਟ ਕੈਂਡੀਡੇਟ ਹੈ ਉਹ ਪਰਉਪਕਾਰ ਸਿੰਘ ਘੁੰਮਣ ਹੈ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਰਉਪਕਾਰ ਘੁੰਮਣ ਨੂੰ ਵੋਟ ਪਾਓ।
ਜਿਵੇਂ ਆਪਾਂ ਗੱਲ ਕਰਦੇ ਹਾਂ ਬੀਜੇਪੀ ਦੀ, ਬੀਜੇਪੀ ਨੇ ਜੀਵਨ ਗੁਪਤਾ ਜੀ ਨੂੰ ਇੱਥੇ ਕੈਂਡੀਡੇਟ ਲਾਉਂਦੇ ਆ। ਤੁਸੀਂ ਕਾਫੀ ਜੁੜੇ ਹੋਏ ਹੋ, ਲੁਧਿਆਣਾ ਦੀ ਸੰਗਤ ਤੁਹਾਡੇ ਨਾਲ ਕਾਫੀ ਜੁੜੀ ਹੋਈ ਹੈ, ਕਿੱਦਾਂ ਦਾ ਲੱਗਦਾ ਰੁਝਾਨ ਉਹਨਾਂ ਦਾ?
ਸੋਨੂੰ ਕਹਿਤਾ ਜੀ ਬੀਜੇਪੀ ਨੂੰ ਵੀ ਕੋਈ ਤੁੱਕ ਨਹੀਂ ਬਣਦੀ ਵੋਟ ਪਾਉਣ ਦੀ, ਉਹਨਾਂ ਕੋਲੇ ਰਵਨੀਤ ਬਿੱਟੂ ਹੈਗੇ ਨੇ। ਨਵੇਂ ਬੰਦੇ ਨੂੰ ਮੌਕਾ ਦਿਓ ਨਾ, ਨਵੇਂ ਬੰਦੇ ਨੂੰ ਮੌਕਾ ਦਿਓ। ਹੁਣ ਸੁਖਬੀਰ ਸਿੰਘ ਬਾਦਲ ਹੈ, ਜਦੋਂ ਔਖਾ ਸਮਾਂ ਆਇਆ ਸੀ ਉਦੋਂ ਖੜਿਆ, ਕਿਉਂਕਿ ਸੁਖਬੀਰ ਬਾਦਲ ਨਾਲ ਧੱਕਾ ਕਰਿਆ ਸਾਰਿਆਂ ਨੇ, ਧੋਖਾ ਕਰਿਆ। ਇਹ ਇਆਲੀ ਵਰਗੇ ਸੁਖਬੀਰ ਨਹੀਂ ਬਣਾਏ ਨੇ, ਜਗੀਰ ਕੌਰ ਵਰਗੀਆਂ ਨੂੰ ਐਡੇ ਐਲੀਗੇਸ਼ਨ ਗੰਭੀਰ ਲੱਗੇ, ਸਜ਼ਾ ਹੋਈ, ਸੁਖਬੀਰ ਬਾਦਲ ਨਹੀਂ ਪ੍ਰਧਾਨ ਬਣਾਇਆ। ਹੁਣ ਸੁਖਬੀਰ ਬਾਦਲ ਦੰਦੀਆਂ ਵੱਢਦਾ, ਹੁਣ ਮਾੜਾ ਕਹਿੰਦੇ ਨੇ। ਤੇ ਖੁਦ ਅਕਾਲ ਤਖਤ ਦੇ ਨਾਂ ਤੇ ਅਕਾਲ ਤਖਤ ਨੇ ਕੋਈ 5 ਮੈਂਬਰੀ ਕਮੇਟੀ ਨਹੀਂ ਬਣਾਈ ਆ, ਮੈਂ ਝੂਠ ਵੱਢੀ ਜਾਂਦੇ ਨੇ। 7 ਮੈਂਬਰੀ ਕਮੇਟੀ ਬਣਾਈ, ਦੋ ਬਜ਼ੁਰਗ ਬੰਦੇ ਅਸਤੀਫਾ ਦੇ ਗਏ, ਧਾਮੀ ਸਾਹਿਬ ਐਂਡ ਬਡੂੰਗਰ ਸਾਹਿਬ।
ਜੀ
ਉਹ ਕਿਉਂ ਦੇ ਗਏ? ਹੋ ਸਕਦਾ ਉਹਨਾਂ ਨੂੰ ਇਹਨਾਂ 'ਚ ਕੁਝ ਮਾੜਾ ਲੱਗਿਆ ਹੋਵੇ, ਤਾਈਓ ਦੇ ਗਏ ਨਾ ਉਹ।
ਜੀ
ਜਦੋਂ ਦੋ ਬੰਦੇ ਅਸਤੀਫਾ ਦੇ ਗਏ, ਜਿਹੜੇ ਸਿੰਘ ਸਾਹਿਬ ਸੀ, ਉਹਨਾਂ ਨੇ ਕਿਹਾ ਸੀ ਇਹ ਨਿਗਰਾਨ ਕਮੇਟੀ ਆ, ਭਰਤੀ ਕਮੇਟੀ ਨਹੀਂ ਵੀ ਨਿਗਰਾਨ ਕਮੇਟੀ ਆ।
ਜੀ
ਇਹਨਾਂ ਨੇ ਆਪਦੇ ਵੱਲੋਂ ਹੀ 5 ਮੈਂਬਰੀ ਕਮੇਟੀ ਬਣਾ ਕੇ ਬਹਿ ਗਏ। ਉਹ ਜਦੋਂ ਕਮੇਟੀ ਨਹੀਂ ਅਕਾਲ ਤਖਤ ਵੱਲੋਂ ਬਣਾਈ, ਭਰਤੀ ਦੀ ਤਾਂ ਕੋਈ ਤੁਕ ਹੀ ਨਹੀਂ ਬਣਦੀ। ਹੁਣ ਆ ਬੀਬੀ ਜਗੀਰ ਕੌਰ ਦਾ ਬਿਆਨ ਆਇਆ। ਬੀਬੀ ਜਗੀਰ ਕੌਰ ਦਾ ਕਿਰਦਾਰ ਹਮੇਸ਼ਾ ਹੀ ਦੋਗਲਾ ਹੈ।
ਹੂੰ
ਜਦੋਂ ਤਾਂ ਬਾਦਲ ਪਾਵਰ ਦਿੰਦਾ ਸੀ, ਬਾਦਲ ਚੰਗਾ। ਆਪ ਡੇਰਾ ਖੋਲੀ ਬੈਠੀ ਆ, ਦੂਜਿਆਂ ਨੂੰ ਸਾਡੇ ਵਰਗਿਆਂ ਨੂੰ ਡੇਰੇਦਾਰ ਦੱਸਦੀ ਹੈ, ਆਪ ਬਾਬਿਆਂ ਦੇ ਡੇਰੇ 'ਚ ਬੈਠੀ ਹੈ।
ਹੂੰ
ਦੂਜੀ ਗੱਲ ਕਹੀ ਵੀ ਸਾਨੂੰ ਕਿਹੜਾ ਕਹਿੰਦੀ ਅਕਾਲ ਤਖਤ ਨੇ ਕਿਹਾ ਵੀ ਉਰੇ ਭਰਤੀ ਲੈ ਕੇ ਆਓ। ਜਦੋਂ ਬੀਬਾ ਤੁਸੀਂ ਅਕਾਲ ਤਖਤ ਦੇ ਨਾਂ ਤੇ ਭਰਤੀ ਕਰ ਰਹੇ ਹੋ, ਤੁਹਾਡਾ ਹੱਕ ਬਣਦਾ ਅਕਾਲ ਤਖਤ ਦਾ ਜਿਹੜਾ ਸੇਵਾਦਾਰ ਹੈ ਉਹਦੇ ਕੋਲੇ ਲੈ ਕੇ ਜਾਣ ਦਾ।
ਜੀ
ਜੇ ਤੁਸੀਂ ਨਹੀਂ ਲੈ ਕੇ ਜਾਣੀ ਤਾਂ ਤੁਸੀਂ ਕਿਉਂ ਅਕਾਲ ਤਖਤ ਦਾ ਨਾਂ ਵਰਤ ਰਹੇ ਹੋ?
ਹੂੰ
ਇਹ ਬਿਲਕੁਲ ਫਰਾਡ ਨੇ। ਅਕਾਲੀ ਦਲ ਇੱਕੋ ਹੀ ਆ ਜਿਹੜਾ 1920 ਚ ਬਣਿਆ ਸੀ, ਚੋਣ ਨਿਸ਼ਾਨ ਜਿਹਦਾ ਤੱਕੜੀ ਹੈ।
ਜੀ।
ਐ ਤਾਂ ਹੁਣ ਕਿੰਨੇ ਅਕਾਲੀ ਦਲ ਬਣ ਗਏ, ਚਾਰ ਬੰਦੇ ਨਾਰਾਜ਼ ਹੋ ਜਾਂਦੇ ਨੇ, ਆਪਦਾ ਧੜਾ ਬਣਾ ਕੇ ਬਹਿ ਜਾਂਦੇ ਨੇ।
ਜੀ
ਸਾਡੀ ਸਾਰਿਆਂ ਨੂੰ ਰਾਏ ਆ, ਉਹ ਤੁਸੀਂ ਜਿੰਨੇ ਧੜੇ ਬਣਾਈ ਜਾਂਦੇ ਹੋ, ਹੁਣ ਤੁਸੀਂ ਰੋਂਦੇ ਹੋ ਦਿੱਲੀ ਨੇ ਦੱਬ ਲਿਆ, ਜਿੰਨੇ ਤੁਸੀਂ ਧੜੇ ਬਣਾਓਗੇ ਤੁਹਾਡੀ ਸ਼ਕਤੀ ਕਮਜ਼ੋਰ ਹੋ ਰਹੀ ਹੈ। ਜਿਹੜਾ ਅਸਲ ਅਕਾਲੀ ਦਲ ਹੈ ਇਹਦੀ ਕਮਾਂਡ ਹੇਠ ਆਓ, ਚੋਣਾਂ ਲੜੋ ਤੇ ਤੁਹਾਨੂੰ ਜਿੱਤ ਪ੍ਰਾਪਤ ਹੋਵੇਗੀ। ਜੇ ਤੁਸੀਂ ਧੜੇਬੰਦੀਆਂ 'ਚ ਪੈ ਗਏ, ਯਾਦ ਰੱਖਿਓ ਦਿੱਲੀ ਦਾ ਕਬਜ਼ਾ ਨਹੀਂ ਇੱਥੋਂ ਜਾਊਗਾ।
ਜਿਹੜੀ ਇੱਕ ਮੁਹਿੰਮ ਚੱਲੀ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਨਸ਼ਾ ਉੱਦਾਂ ਹੀ ਵਿਕ ਰਿਹਾ, ਨੌਜਵਾਨ ਉੱਦਾਂ ਹੀ ਮਰ ਰਹੇ ਨੇ, ਘਰ ਢਾਹੇ ਜਾ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਤੁਸੀਂ ਸਵਾਲ ਵਧੀਆ ਕਰਿਆ। ਬੇਅਦਬੀ 2015 ਚ ਸ਼ੁਰੂ ਹੋਈ, ਅਕਾਲੀ ਦਲ ਦੀ ਇੰਨੀ ਚੜ੍ਹਾਈ ਸੀ ਕੋਈ ਲਾਹ ਨਹੀਂ ਸੀ ਸਕਦਾ। ਫਿਰ ਦਿੱਲੀ ਤੋਂ ਸਾਜ਼ਿਸ਼ ਚੱਲੀ, ਬੇਅਦਬੀਆਂ ਕਰਾਓ। ਆ ਝਾੜੂ ਵਾਲਿਆਂ ਦਾ ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਕਰਾਉਂਦਾ ਫੜਿਆ ਨਹੀਂ ਗਿਆ ਐਮਐਲਏ, 5 ਸਾਲ ਦੀ ਕੈਦ ਹੋਈ ਨਹੀਂ।
ਜੀ
ਜੇ ਕੁਰਾਨ ਸ਼ਰੀਫ ਦੀ ਬੇਅਦਬੀ ਇਹ ਲੋਕ ਕਰ ਸਕਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਕਰ ਸਕਦੇ?
ਹੂੰ
ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ ਸੀ ਵੀ ਅਕਾਲੀ ਦਲ ਨੂੰ ਬਦਨਾਮ ਕਰੋ। ਹੁਣ ਸਾਡੇ ਆਪਣੇ ਗੁਰਦੁਆਰੇ ਚ ਉਰੇ ਕੋਈ ਘਟਨਾ ਵਾਪਰ ਜੇ ਮਾੜੀ, ਉਹ ਦੋਸ਼ ਤਾਂ ਸਾਨੂੰ ਦੋਸ਼ੀ ਮੰਨਣਗੇ ਨਾ ਲੋਕ, ਅਸੀਂ ਉਰੇ ਦੇ ਮੁਖੀ ਆ, ਮੁੱਖ ਸੇਵਾਦਾਰ ਆ।
ਹੂੰ ਜੀ ਹੂੰ
ਬੇਅਦਬੀਆਂ ਕਰੀਆਂ ਦਿੱਲੀ ਤੋਂ, ਦਿੱਲੀ ਦੀਆਂ ਏਜੰਸੀਆਂ ਨੇ ਕਰਾਈਆਂ, ਬਦਨਾਮ ਹੋਈ ਮੌਕੇ ਦੀ ਸਰਕਾਰ।
ਜੀ।
ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸਾਜ਼ਿਸ਼ ਸੀ ਇਹ।
ਹੂੰ
ਉਦੋਂ ਬਾਅਦ ਹੁਣ ਵੀ ਬੇਅਦਬੀਆਂ ਹੋ ਰਹੀਆਂ ਨੇ।
ਹੂੰ
ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਕਹਿੰਦੇ ਮਜੀਠੀਆ ਨਸ਼ਾ ਬਚਾਉਂਦਾ ਬਕਿਆਉਂਦਾ।
ਹੁਣ ਤਾਂ ਮਜੀਠੀਏ ਕੋਲੇ ਪਾਵਰ ਨਹੀਂ, ਮਜੀਠੀਆ ਜੇਲ੍ਹ 'ਚ ਬੈਠਾ ਸੀ, ਨਸ਼ਾ ਉਦੋਂ ਵੱਧ ਵਿਕ ਰਿਹਾ ਸੀ। ਤੁਸੀਂ ਗਰੀਬਾਂ ਦੇ ਤਾਂ ਘਰ ਢਾਈ ਜਾਂਦੇ ਹੋ, ਆ ਜਿਹੜੀ ਉਹ ਫੜੀ ਗਈ ਆ ਬੀਬੀ, ਉਹਦਾ ਕਦੋਂ ਢਾਉਂਗੇ? ਤੇ ਬਾਕੀ ਮਾਨ ਸਾਹਿਬ ਜੀ, ਆ BharatbhushanAshu ਦਾ ਤੁਸੀਂ ਕੋਠੀ ਕਦੋਂ ਢਾਉਂਗੇ ਜੀ? ਤੇ ਹਜ਼ਾਰਾਂ ਕਰੋੜਾਂ ਦਾ ਘਪਲੇ ਦਾ ਦੋਸ਼ ਹੈ, ਉਹ ਤੇ ਪੀਲਾ ਪੰਜਾ ਕਦੋਂ ਚੱਲੂਗਾ? ਸੁਪਰੀਮ ਕੋਰਟ ਦੀ ਗਾਈਡਲਾਈਨ ਹੈ, ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ।
ਜੀ।
ਜੇ ਹੁਣ ਕੋਈ ਨਸ਼ਾ ਵੇਚਦਾ, ਉਹਨੂੰ ਫੜ ਕੇ ਅੰਦਰ ਕਰੋ। ਤੁਹਾਨੂੰ ਕਿਹਨੇ ਅਧਿਕਾਰ ਦੇਤਾ ਕਿਸੇ ਦਾ ਘਰ ਢਾਉਣਾ? ਇੱਕ ਮੈਂਬਰ ਮੰਨ ਲਓ ਪਰਿਵਾਰ ਦਾ ਦੋਸ਼ੀ ਹੈ, ਤੁਸੀਂ ਸਾਰਿਆਂ ਦੇ ਸਿਰ ਤੋਂ ਛੱਤ ਲਾਹੀ ਜਾਂਦੇ ਹੋ। ਅਸੀਂ ਤਾਂ ਬਿਲਕੁਲ ਖਿਲਾਫ ਹਾਂ ਜੀ ਘਰ ਢਾਉਣ ਦੇ।
ਜੇ ਗੱਲ ਕਰੀਏ ਲੁਧਿਆਣਾ ਇਲੈਕਸ਼ਨਾਂ ਦੀ, ਜਿਹੜੇ ਪਰਉਪਕਾਰ ਸਿੰਘ ਖੜੇ ਆ, ਉਹਨਾਂ ਲਈ ਕੀ ਅਪੀਲ ਕਰਨਾ ਚਾਹੁੰਦੇ ਹੋ ਲੁਧਿਆਣਾ ਵਾਸੀ?
ਹੁਣ ਸੁਖਬੀਰ ਬਾਦਲ ਨੇ ਲੁਧਿਆਣੇ ਵਾਅਦਾ ਜਿਹੜਾ ਕਰਿਆ ਨਾ, ਅਸੀਂ ਲੁਧਿਆਣੇ ਵਾਲਿਆਂ ਨੂੰ ਕਹਿਣੇ ਆ, ਇਹ ਬੰਦਾ ਸੁਖਬੀਰ ਬਾਦਲ ਵਾਅਦੇ ਦਾ ਪੱਕਾ ਹੈ, ਜੋ ਇਹਨੇ ਵਾਅਦਾ ਕਰਿਆ ਪੂਰਾ ਕਰੂਗਾ। ਤੁਸੀਂ ਡਟ ਕੇ ਪਰਉਪਕਾਰ ਸਿੰਘ ਘੁੰਮਣ ਨੂੰ ਵੋਟ ਪਾਓ। ਤੇ ਪਰਉਪਕਾਰ ਸਿੰਘ ਘੁੰਮਣ ਨੂੰ ਅਸੀਂ ਕਹਿਣਾ ਚਾਹੁੰਦੇ ਆ, ਇਹ ਨਾ ਹੋਵੇ ਭਾਈ ਹੁਣ 1.5 ਸਾਲ ਤੇਰੇ ਤੇ ਕਿਰਪਾ ਹੋ ਜੂ, ਜਿੱਤ ਜਾਏਗਾ, ਬਾਅਦ ਚ ਤੂੰ ਵੀ ਦੂਜਿਆਂ ਵਾਂਗੂ ਕਰਨ ਲੱਗ ਜੇ। ਸਭ ਤੋਂ ਪਹਿਲਾਂ ਫਿਰ ਅਸੀਂ ਤੇਰੇ ਖਿਲਾਫ ਬੋਲਣਾ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਖੇਤਰੀ ਪਾਰਟੀ ਆ ਜਿਹੜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿਹੜਾ ਸੱਚਾ ਸਿੱਖ ਹੈ, ਜੇ ਪਰਉਪਕਾਰ ਘੁੰਮਣ ਨਹੀਂ ਚੰਗਾ ਲੱਗਦਾ, ਨੋਟਾਂ ਨੂੰ ਵੋਟ ਪਾ ਦਿਓ, ਬੇਸ਼ੱਕ ਘਰੋਂ ਹੀ ਨਾ ਜਾਇਓ, ਪਰ ਪਰਉਪਕਾਰ ਸਿੰਘ ਘੁੰਮਣ ਤੋਂ ਬਿਨਾਂ ਵੋਟ ਨਾ ਕਿਸੇ ਨੂੰ ਪਾਇਓ। ਸਭ ਤੋਂ ਵਧੀਆ ਬੰਦਾ, ਗਰੀਬ ਲੋਕਾਂ ਦੇ ਕੰਮ ਆਉਣ ਵਾਲਾ ਬੰਦਾ ਹੈ। ਇਹ ਸਾਡੀ ਅਪੀਲ ਹੈ, ਬੇਨਤੀ ਆ ਲੁਧਿਆਣੇ ਵਾਲਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਸੁਰਜੀਤ ਸਿੰਘ ਬਾਬਾ ਘਨੂੜਕੀ ਵਾਲੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਗੁਰ ਉਪਕਾਰ ਸਿੰਘ ਦੇ ਹੱਕ ਦੇ ਵਿੱਚ ਅਪੀਲ ਕੀਤੀ ਹੈ ਕਿ ਜੇਕਰ ਉਸ ਨੂੰ ਵੋਟ ਨਹੀਂ ਪਾਉਣੀ ਤਾਂ ਨੋਟਾ ਦਾ ਬਟਨ ਦਬਾ ਦਿਓ, ਪਰ ਵੋਟ ਨੂੰ ਵੇਸਟ ਨਾ ਕਰੋ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.